ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅੰਗ ਨੰਬਰ 14। ਕੋਟੀ ਕੋਟ ਮੇਰੀ ਆਰਜਾ, ਪਵਨ ਪੀਅਨ ਅਪਿਆਉ। ਇੱਥੇ ਗੁਰੂ ਨਾਨਕ ਸਾਹਿਬ ਜੀ ਸਾਨੂੰ ਕਹਿਣਾ ਚਾਹੁੰਦੇ ਨੇ ਕਿ ਜੇਕਰ ਮੇਰੀ ਉਮਰ ਕਰੋੜਾਂ ਸਾਲ ਹੋਵੇ, ਕਰੋੜਾਂ ਸਾਲ ਉਮਰ, ਵਾਹਿਗੁਰੂ ਜੀ, ਇਹ ਬਹੁਤ ਜ਼ਿਆਦਾ ਉਮਰ ਹੁੰਦੀ ਹੈ। ਕਰੋੜਾਂ ਸਾਲ ਮੇਰੀ ਉਮਰ ਹੋਵੇ ਤੇ ਹਵਾ ਸਾਡਾ ਭੋਜਨ ਹੋਵੇ, ਜਿਹੜੀ ਹਵਾ ਨਾਲ ਅਸੀਂ ਸਾਹ ਲੈਂਦੇ ਹਾਂ, ਸਾਨੂੰ ਹਵਾ ਤੋਂ ਆਕਸੀਜਨ ਮਿਲਦੀ ਹੈ। ਮਹਾਰਾਜ ਜੀ ਕਹਿੰਦੇ, ਇਹ ਹਵਾ ਸਾਡਾ ਭੋਜਨ ਹੋਵੇ, ਸਾਡੇ ਜਿਉਣ ਦਾ ਜ਼ਰੀਆ ਸਿਰਫ ਹਵਾ ਹੋਵੇ ਤੇ ਕਰੋੜਾਂ ਸਾਲ ਸਾਡੀ ਉਮਰ ਹੋਵੇ। ਅਸਲ ਵਿੱਚ ਸਾਨੂੰ ਮਹਾਰਾਜ ਜੀ ਕੁਛ ਸਮਝਾਉਣਾ ਚਾਹੁੰਦੇ ਨੇ ਤੇ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਣਾ ਹੈ। ਤੇ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵਾਹਿਗੁਰੂ ਜੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਚੰਦ ਸੂਰਜ ਦੋਇ ਗੁਫੇ ਨਾ, ਦੇਖਾਂ ਸੁਪਨੇ ਸੌਣ ਨਾ ਥਾਉ। ਇੱਥੇ ਗੁਰੂ ਨਾਨਕ ਸਾਹਿਬ ਜੀ ਸਾਨੂੰ ਕਹਿਣਾ ਚਾਹੁੰਦੇ ਨੇ, ਜੇਕਰ ਮੈਂ ਆਪਣੇ ਆਪ ਨੂੰ ਕਿਸੇ ਗੁਫਾ ਵਿੱਚ ਬੰਦ ਕਰ ਲਵਾਂ, ਭਾਵ ਕਿ ਗੁਫਾ ਵਿੱਚ ਇੱਕ ਲੰਮੀ ਸਮਾਧੀ ਲਾ ਲਵਾਂ, ਚੰਦ ਅਤੇ ਸੂਰਜ ਨੂੰ ਨਾ ਦੇਖਾਂ, ਭਾਵ ਕਿ ਸਵੇਰੇ ਸੂਰਜ ਨੂੰ ਨਾ ਦੇਖਾਂ ਤੇ ਰਾਤ ਨੂੰ ਚੰਦਰਮਾ ਨੂੰ ਨਾ ਦੇਖਾਂ, ਆਪਣੇ ਆਪ ਨੂੰ ਇੱਕ ਗੁਫਾ ਵਿੱਚ ਬੰਦ ਕਰਕੇ ਮੈਂ ਲੰਮੀ ਸਮਾਧੀ ਲਾ ਲਵਾਂ, ਨਾ ਸੂਰਜ ਦਿਸੇ ਤੇ ਨਾ ਚੰਦਰਮਾ ਦਿਸੇ। ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਇੱਥੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਇੰਨੀਆਂ ਲੰਮੀਆਂ ਸਮਾਧੀਆਂ ਲਾ ਕੇ ਵੀ ਹੇ ਪ੍ਰਭੂ, ਹੇ ਅਕਾਲ ਪੁਰਖ ਜੀ, ਤੇਰੀ ਕੀਮਤ ਨਹੀਂ ਪੈ ਸਕਦੀ, ਤੇਰਾ ਮੁੱਲ ਨਹੀਂ ਪੈ ਸਕਦਾ।
ਮੈਂ ਕਿਸੇ ਨੂੰ ਵੀ ਤੇਰੇ ਬਰਾਬਰ ਦਾ ਲੱਭ ਨਹੀਂ ਸਕਦਾ। ਮੈਂ ਤੇਰੀ ਵਡਿਆਈ ਦੱਸਣ ਜੋਗਾ ਨਹੀਂ ਹੈਗਾ। ਸਾਚਾ ਨਿਰੰਕਾਰ ਨਿਜ ਥਾਇ। ਇੱਥੇ ਗੁਰੂ ਨਾਨਕ ਸਾਹਿਬ ਜੀ ਕਹਿਣਾ ਚਾਹੁੰਦੇ ਨੇ, ਸਦਾ ਕਾਇਮ ਰਹਿਣ ਵਾਲਾ ਪਰਮਾਤਮਾ, ਉਹ ਆਪਣੇ ਆਪ ਵਿੱਚ ਟਿਕਿਆ ਹੋਇਆ ਹੈ, ਉਸ ਨੂੰ ਕਿਸੇ ਦੀ ਮੁਹਤਾਜੀ ਨਹੀਂ। ਉਹ ਆਪਣੇ ਆਪ ਵਿੱਚ ਹੈ, ਉਸ ਨੂੰ ਕਿਸੇ ਦੀ ਕੋਈ ਮੁਹਤਾਜੀ ਨਹੀਂ। ਸੁਣ ਸੁਣ ਆਖਣ ਆਖਣਾ, ਜੇ ਭਾਵੇ ਕਰੇ ਤਮਾਏ। ਇੱਥੇ ਗੁਰੂ ਨਾਨਕ ਸਾਹਿਬ ਜੀ ਸਾਨੂੰ ਕਹਿਣਾ ਚਾਹੁੰਦੇ ਨੇ, ਅਸੀਂ ਜੀਵ ਇੱਕ ਦੂਜੇ ਤੋਂ ਸੁਣ ਸੁਣ ਕੇ ਉਸ ਦੀ ਬਜ਼ੁਰਗੀ ਦਾ ਬਿਆਨ ਕਰਦੇ ਹਾਂ, ਪਰ ਕੋਈ ਇਹ ਨਹੀਂ ਦੱਸ ਸਕਦਾ ਕਿ ਉਹ ਪਰਮਾਤਮਾ, ਉਹ ਅਕਾਲ ਪੁਰਖ ਕਿਤਨਾ ਕੁ ਵੱਡਾ ਹੈ। ਜੇ ਉਸ ਪਰਮਾਤਮਾ ਨੂੰ ਚੰਗਾ ਲੱਗੇ ਤਾਂ ਉਹ ਜੀਵ ਦੇ ਅੰਦਰ ਹੀ ਆਪਣੀ ਸਿਫਤ ਅਤੇ ਸਲਾਹ ਦੀ ਤਾਂਘ ਪੈਦਾ ਕਰ ਦਿੰਦਾ ਹੈ।